ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਸਾਹਿਬ ਦੀ ਜ਼ਮਾਨਤ ਹੋ ਰਹੀ ਹੈਗੀ ਅੱਜ?
ਇਹ ਸਰਕਾਰ ਭੁੱਲ ਗਈ ਸੀਗੀ ਕਿ ਉੱਪਰ ਇੱਕ ਰੱਬ ਹੈ। ਉਸ ਰੱਬ ਦਾ ਬਹੁਤ ਬਹੁਤ ਧੰਨਵਾਦ ਤੇ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਅੱਜ ਸੱਚ ਦੀ ਜਿੱਤ ਹੋਈ ਹੈ।
ਕਿਸ ਤਰ੍ਹਾਂ ਦੇਖਦੇ ਹੋ, ਵੱਡੇ ਵੱਡੇ ਦਾਅਵੇ ਕਰ ਰਹੀ ਸੀ ਸਰਕਾਰ ਵੀ ਜੇਲ੍ਹ 'ਚ ਰਹਿਣਗੇ ਮਜੀਠੀਆ ਸਾਹਿਬ?
ਮੈਂ ਤਾਂ ਇਹ ਕਹਿੰਦੀ ਹਾਂ, ਹੁਣ ਮੇਰੇ 540 ਕਰੋੜ ਵਾਪਸ ਕਰੋ। ਜਿਹੜੇ ਤੁਸੀਂ ਕਿਹਾ ਸੀ ਨਾ, ਅਸੀਂ ਸਾਡੇ 540 ਕਰੋੜ ਨੇ, 1000 ਏਕੜ ਜ਼ਮੀਨ ਹੈ, ਉਹ ਹੁਣ ਦਿਖਾਓ ਸਾਨੂੰ, ਵਾਪਸ ਕਰੋ।
ਕਿ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ।
ਵੀ ਅੱਜ ਸੀਐਮ ਦੇ
ਉਹ ਡਿਸਮਿਸ ਹੋ ਗਈ, ਕਹਿੰਦੇ ਮੁੱਛਾਂ ਨੂੰ ਤਾਅ ਨਹੀਂ ਦੇਣਾ ਚਾਹੀਦਾ। ਉਹ
ਇਹ ਸ਼ੋਭਦੀ ਹੈ ਗੱਲ? ਤੁਸੀਂ ਕਿਹੜੀ ਕੁਰਸੀ ਤੇ ਬੈਠੇ ਹੋ? ਇਹ ਗੱਲ ਸ਼ੋਭਦੀ ਹੈ ਉਹਨਾਂ ਨੂੰ?
ਤੇ ਅੱਜ ਵੀ ਵਰਕਰਾਂ ਨੂੰ ਪਿੱਛੇ ਰੋਕਿਆ ਗਿਆ ਜੀ।
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
Thank you.
ਬੰਦ ਮੇਰੇ ਵੀ ਬੰਦ ਲੱਗੂਗਾ ਸਭ। ਬਸ ਹੁਣ ਰਿਲੀਜ਼ ਵਾਰੰਟਸ ਇਸ਼ੂ ਹੋ ਰਹੇ ਨੇ। ਇਹਨਾਂ ਨੇ ਕੰਡੀਸ਼ਨਸ ਮੰਗੀ ਸੀਗੀਆਂ ਸਟ੍ਰਿੰਜੈਂਟ, ਉਹ ਸਾਰੀਆਂ ਕੰਡੀਸ਼ਨਸ ਡਿਸਮਿਸ ਹੋ ਗਈਆਂ। ਇਹਨਾਂ ਨੇ ਕਿਹਾ ਸੀ ਕਿ ਪੰਜਾਬ 'ਚ ਨਹੀਂ ਵੜਨਾ ਚਾਹੀਦਾ ਬਿਕਰਮ ਸਿੰਘ ਮਜੀਠੀਆ। ਕਿਵੇਂ ਨਹੀਂ ਵੜੇਗਾ ਜੀ? ਲੋਕੀ ਦੇਖੋ, ਇੱਥੇ ਹਜੂਮ ਦੇਖੋ। ਕਹਿੰਦੇ ਯੂਫੋਰਿਕ ਐਕਸ਼ਨ ਨਹੀਂ ਕਰੇਗਾ, ਮੁੱਛਾਂ ਨੂੰ ਤਾਅ ਨਹੀਂ ਦੇਗਾ, ਸੋਸ਼ਲ ਮੀਡੀਆ ਤੇ ਆਪਣਾ ਡਿਫੈਂਸ ਨਹੀਂ ਦੇਗਾ। ਸਾਰੀਆਂ ਗੱਲਾਂ ਉਹ ਡਿਸਮਿਸ ਹੋ ਗਈਆਂ ਜੀ। ਕੋਈ ਸਟ੍ਰਿੰਜੈਂਟ ਕੰਡੀਸ਼ਨ ਨਹੀਂ ਲੱਗੀ। ਜੋ ਪਹਿਲਾਂ ਹਾਈ ਕੋਰਟ 'ਚ ਸੀਗੀ 2022 ਦੀਆਂ, ਉਹੀ ਕੰਡੀਸ਼ਨ ਨੇ। ਉਹਨਾਂ ਦੀ ਐਪਲੀਕੇਸ਼ਨ ਖਾਰਜ ਹੋ ਗਈ ਹੈ। ਅੱਧੇ ਘੰਟੇ ਤੱਕ, ਨਹੀਂ ਤਾਂ ਘੰਟੇ ਤੱਕ ਤੁਹਾਡੇ ਕੋਲ ਸਾਰਿਆਂ ਦੇ ਰੂਬਰੂ ਹੋਣਗੇ।
ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਸਾਹਿਬ ਦੀ ਜ਼ਮਾਨਤ ਹੋ ਰਹੀ ਹੈਗੀ ਅੱਜ?
ਇਹ ਸਰਕਾਰ ਭੁੱਲ ਗਈ ਸੀਗੀ ਕਿ ਉੱਪਰ ਇੱਕ ਰੱਬ ਹੈ। ਉਸ ਰੱਬ ਦਾ ਬਹੁਤ ਬਹੁਤ ਧੰਨਵਾਦ ਤੇ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਅੱਜ ਸੱਚ ਦੀ ਜਿੱਤ ਹੋਈ ਹੈ।
ਦੋਨੋਂ ਗੱਲਾਂ ਡਿਸਮਿਸ ਹੋ ਗਈਆਂ।
ਕਿਸ ਤਰ੍ਹਾਂ ਦੇਖਦੇ ਹੋ, ਵੱਡੇ ਵੱਡੇ ਦਾਅਵੇ ਕਰ ਰਹੀ ਸੀ ਸਰਕਾਰ ਵੀ ਜੇਲ੍ਹ 'ਚ ਰਹਿਣਗੇ ਮਜੀਠੀਆ ਸਾਹਿਬ?
ਮੈਂ ਤਾਂ ਇਹ ਕਹਿੰਦੀ ਹਾਂ, ਹੁਣ ਮੇਰੇ 540 ਕਰੋੜ ਵਾਪਸ ਕਰੋ। ਜਿਹੜੇ ਤੁਸੀਂ ਕਿਹਾ ਸੀ ਨਾ, ਅਸੀਂ ਸਾਡੇ 540 ਕਰੋੜ ਨੇ, 1000 ਏਕੜ ਜ਼ਮੀਨ ਹੈ, ਉਹ ਹੁਣ ਦਿਖਾਓ ਸਾਨੂੰ, ਵਾਪਸ ਕਰੋ।
ਕਿ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ।
ਵੀ ਅੱਜ ਸੀਐਮ ਦੇ
ਉਹ ਡਿਸਮਿਸ ਹੋ ਗਈ, ਕਹਿੰਦੇ ਮੁੱਛਾਂ ਨੂੰ ਤਾਅ ਨਹੀਂ ਦੇਣਾ ਚਾਹੀਦਾ। ਉਹ
ਇਹ ਸ਼ੋਭਦੀ ਹੈ ਗੱਲ? ਤੁਸੀਂ ਕਿਹੜੀ ਕੁਰਸੀ ਤੇ ਬੈਠੇ ਹੋ? ਇਹ ਗੱਲ ਸ਼ੋਭਦੀ ਹੈ ਉਹਨਾਂ ਨੂੰ?
ਤੇ ਅੱਜ ਵੀ ਵਰਕਰਾਂ ਨੂੰ ਪਿੱਛੇ ਰੋਕਿਆ ਗਿਆ ਜੀ।
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
Thank you.
ਬੰਦ ਮੇਰੇ ਵੀ ਬੰਦ ਬਸ ਹੁਣ ਰਿਲੀਜ਼ ਵਾਰੰਟਸ ਇਸ਼ੂ ਹੋ ਰਹੇ ਨੇ।
ਲੱਗੂਗਾ ਸਭ ਅੰਦਰ?
ਇਹਨਾਂ ਨੇ ਕੰਡੀਸ਼ਨਸ ਮੰਗੀ ਸੀਗੀਆਂ ਸਟ੍ਰਿੰਜੈਂਟ, ਉਹ ਸਾਰੀਆਂ ਕੰਡੀਸ਼ਨਸ ਡਿਸਮਿਸ ਹੋ ਗਈਆਂ। ਇਹਨਾਂ ਨੇ ਕਿਹਾ ਸੀ ਕਿ ਪੰਜਾਬ 'ਚ ਨਹੀਂ ਵੜਨਾ ਚਾਹੀਦਾ ਬਿਕਰਮ ਸਿੰਘ ਮਜੀਠੀਆ। ਕਿਵੇਂ ਨਹੀਂ ਵੜੇਗਾ ਜੀ? ਲੋਕੀ ਦੇਖੋ, ਇੱਥੇ ਹਜੂਮ ਦੇਖੋ। ਕਹਿੰਦੇ ਯੂਫੋਰਿਕ ਐਕਸ਼ਨ ਨਹੀਂ ਕਰੇਗਾ, ਮੁੱਛਾਂ ਨੂੰ ਤਾਅ ਨਹੀਂ ਦੇਗਾ, ਸੋਸ਼ਲ ਮੀਡੀਆ ਤੇ ਆਪਣਾ ਡਿਫੈਂਸ ਨਹੀਂ ਦੇਗਾ। ਸਾਰੀਆਂ ਗੱਲਾਂ ਉਹ ਡਿਸਮਿਸ ਹੋ ਗਈਆਂ ਜੀ। ਕੋਈ ਸਟ੍ਰਿੰਜੈਂਟ ਕੰਡੀਸ਼ਨ ਨਹੀਂ ਲੱਗੀ। ਜੋ ਪਹਿਲਾਂ ਹਾਈ ਕੋਰਟ 'ਚ ਸੀਗੀ 2022 ਦੀਆਂ, ਉਹੀ ਕੰਡੀਸ਼ਨ ਨੇ। ਉਹਨਾਂ ਦੀ ਐਪਲੀਕੇਸ਼ਨ ਖਾਰਜ ਹੋ ਗਈ ਹੈ। ਅੱਧੇ ਘੰਟੇ ਤੱਕ, ਨਹੀਂ ਤਾਂ ਘੰਟੇ ਤੱਕ ਤੁਹਾਡੇ ਕੋਲ ਸਾਰਿਆਂ ਦੇ ਰੂਬਰੂ ਹੋਣਗੇ।